ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਨਾਵਲ ਦਾ ਭਾਗ ਤੀਜਾ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਸਿੰਮੀ ਦੇ ਭਰਾਵਾਂ ਨੇ ਕਿਹਾ ਕਿ ਹੁਣ ਅਸੀਂ ਚੱਲਦੇ ਹਾਂ, ਪਰ ਸੁਖਮਨ ਤੇ ਸੁਖਮਨ ਦੇ ਪਰਿਵਾਰ ਨੇ ਉਹਨਾਂ ਨੂੰ ਜਾਣ ਨਾ ਦਿੱਤਾ ਕਿਉਂਕਿ ਕਾਫੀ ਜ਼ਿਆਦਾ ਰਾਤ ਹੋ ਗਈ ਸੀ। ਐਨੇ ਹਨੇਰੇ ਕਿਤੇ ਨਹੀਂ ਜਾਣਾ। ਉਹਨਾਂ ਨੇ ਬਹੁਤ ਜਿੱਦ ਕੀਤੀ, ਪਰ ਕਿਸੇ ਨੇ ਉਹਨਾਂ ਦੀ ਇੱਕ ਨਾ ਸੁਣੀ। ਵਿਚਾਰਿਆਂ ਨੂੰ ਹਾਰ ਕੇ ਰਹਿਣਾ ਹੀ ਪਿਆ। ਬਾਕੀ ਸਾਰੇ ਰਿਸ਼ਤੇਦਾਰ ਚਲੇ ਗਏ ਸਨ। ਆਸ-ਪਾਸ ਵਾਲੇ ਲੋਕ ਤੇ ਸ਼ਰੀਕੇ ਵਾਲੇ ਵੀ ਆਪਣੇ ਘਰ ਨੂੰ ਚਲੇ ਗਏ ਸਨ। ਸੁਖਮਨ ਦੇ ਪਾਪਾ ਵੀ ਸੌਣ ਲਈ ਚਲੇ ਗਏ ਸਨ। ਸਿਰਫ ਸੁਖਮਨ ਦੀ ਇੱਕ ਭੂਆ ਜੀ ਤੇ ਇੱਕ ਜੰਗੀਰੋ ਮਾਸੀ ਹੀ ਰਹਿ ਗਏ ਸਨ। ਜੰਗੀਰੋ ਮਾਸੀ ਵਿਚੋਲਣ ਹੋਣ ਕਰਕੇ ਸਿੰਮੀ ਕੋਲ ਰੁਕਣੀ ਸੀ ਅੱਜ ਦੀ ਰਾਤ। ਸੁਖਮਨ ਨੇ ਸਿੰਮੀ ਦੇ ਭਰਾਵਾਂ ਨੂੰ ਆਪਣੇ ਕੱਪੜੇ ਦਿੱਤੇ ਤੇ ਉਹ ਸੌਣ ਲਈ ਚਲੇ ਗਏ। ਰਫਲੀਨ ਵੀ ਆਪਣੇ ਕਮਰੇ ਵਿੱਚ ਚਲੇ ਗਏ ਸੀ। ਸਾਰਾ ਪਰਿਵਾਰ ਵੀ ਥੱਕੇ ਹੋਣ ਕਰਕੇ ਜਲਦੀ ਸੋ ਗਿਆ ਸੀ। ਸੁਖਮਨ ਵੀ ਸੌਣ ਲਈ ਉੱਪਰ ਵਾਲੇ ਕਮਰੇ ਵਿੱਚ ਚਲੇ ਗਿਆ ਸੀ। ਸੁਖਮਨ ਤੇ ਸਿੰਮੀ ਵਾਲੇ ਕਮਰੇ ਵਿੱਚ ਸਿੰਮੀ ਤੇ ਜੰਗੀਰੋ ਮਾਸੀ ਸੋ ਗਏ ਸਨ। ਜੰਗੀਰੋ ਮਾਸੀ ਥੱਕੀ ਹੋਣ ਕਰਕੇ ਜਲਦੀ ਹੀ ਸੋ ਗਈ ਸੀ। ਸਿੰਮੀ ਨੂੰ ਨੀਂਦ ਨਹੀਂ ਆ ਰਹੀ ਸੀ। ਇੱਕ ਤਾਂ ਸੁਖਮਨ ਦੇ ਘਰ ਉਹਦੀ ਪਹਿਲੀ ਰਾਤ ਸੀ, ਦੂਜਾ ਪੂਰਾ ਦਿਨ ਬਹੁਤ ਥੱਕ ਗਏ ਸੀ। ਨੀਂਦ ਤਾਂ ਸੁਖਮਨ ਨੂੰ ਵੀ ਨਹੀਂ ਆ ਰਹੀ ਸੀ। ਉਹਨੇ ਸਿੰਮੀ ਨੂੰ ਮੈਸੇਜ ਕੀਤਾ। ਦੋਵਾਂ ਨੇ ਥੋੜੀ ਦੇਰ ਗੱਲ ਕੀਤੀ, ਫਿਰ ਗੁੱਡ ਨਾਈਟ ਬੋਲ ਕੇ ਦੋਵੇਂ ਹੀ ਸੋ ਗਏ, ਕਿਉਂਕਿ ਸਵੇਰੇ ਜਲਦੀ ਉੱਠ ਕੇ ਗੁਰੂ ਘਰ ਵੀ ਜਾਣਾ ਸੀ ਤੇ ਕੰਗਣੇ ਦੀ ਰਸਮ ਵੀ ਕਰਨੀ ਸੀ। ਦਿਨ ਦੇ ਥੱਕੇ ਹੋਣ ਕਰਕੇ ਕਿਸੇ ਨੂੰ ਪਤਾ ਵੀ ਨਾ ਲੱਗਿਆ ਰਾਤ ਕਿਵੇਂ ਗੁਜ਼ਰ ਗਈ ਸੀ। ਸਵੇਰੇ ਜਦੋਂ ਗੁਰਦੁਆਰਾ ਸਾਹਿਬ ਬਾਬਾ ਬੋਲਿਆ ਤਾਂ ਸੁਖਮਨ ਦੇ ਮੰਮੀ ਨੂੰ ਜਾਗ ਆਈ। ਉਹ ਰੋਜ਼ ਸਵੇਰੇ ਗੁਰੂ ਘਰ ਜਾਂਦੇ ਹੁੰਦੇ ਹਨ। ਅਮਰੀਕਾ ਤਾਂ ਐਤਵਾਰ ਵੀ ਕੰਮਾਂ ਵਿੱਚ ਨਿਕਲ ਜਾਂਦਾ ਹੈ। ਕਿਤੇ ਦਿਨ ਤਿਉਹਾਰ ਵਾਲੇ ਦਿਨ ਹੀ ਗੁਰੂ ਘਰ ਜਾਇਆ ਜਾਂਦਾ ਸੀ, ਪਰ ਜਦੋਂ ਵੀ ਇੰਡੀਆ ਆਉਂਦੇ ਤਾਂ ਰੋਜ਼ ਗੁਰੂ ਘਰ ਜਾਂਦੇ ਸਨ। ਉਹ ਜਲਦੀ ਨਾਲ ਇਸ਼ਨਾਨ ਕਰਕੇ ਗੁਰੂ ਘਰ ਚਲੇ ਗਏ। ਬਾਕੀ ਸਾਰੇ ਅਜੇ ਸੁੱਤੇ ਪਏ ਸਨ। ਸੁਖਮਨ ਦੇ ਪਾਪਾ ਦਾ ਵੀ ਉੱਠਣ ਨੂੰ ਦਿਲ ਨਹੀਂ ਕਰ ਰਿਹਾ ਸੀ, ਪਰ ਫਿਰ ਵੀ ਗੁਰੂ ਘਰ ਜਾਣ ਕਰਕੇ ਉੱਠ ਗਏ ਸਨ। ਥੋੜੀ ਦੇਰ ਬਾਅਦ ਸਾਰੇ ਹੀ ਉੱਠ ਰਹੇ ਸਨ। ਜੰਗੀਰੋ ਮਾਸੀ ਵੀ ਉੱਠ ਗਈ। ਨਹਾ ਕੇ ਆ ਕੇ ਉਹਨੇ ਸਿੰਮੀ ਨੂੰ ਵੀ ਜਗਾ ਦਿੱਤਾ ਤਾਂ ਕਿ ਸਿੰਮੀ ਟਾਈਮ ਨਾਲ ਉੱਠ ਕੇ ਤਿਆਰ ਹੋ ਸਕੇ, ਕਿਉਂਕਿ ਸਹੁਰੇ ਘਰ ਪਹਿਲਾ ਦਿਨ ਸੀ ਸਿੰਮੀ ਦਾ, ਲੇਟ ਨਹੀਂ ਉੱਠ ਸਕਦੀ ਸੀ। ਸਿੰਮੀ ਇੰਨੀ ਜਲਦੀ ਕਦੇ ਨਹੀਂ ਉੱਠੀ ਸੀ। ਉਹਨੂੰ ਯਾਦ ਆਇਆ ਕਿ ਕਿਵੇਂ ਉਹਦੇ ਮੰਮੀ ਕਿੰਨੀਆਂ ਆਵਾਜ਼ਾਂ ਮਾਰਦੀ ਹੁੰਦੀ ਸੀ, ਸਿੰਮੀ ਉੱਠ ਜਾ, ਪਹਾੜ ਜਿੱਡਾ ਦਿਨ ਚੜ੍ਹ ਆਇਆ। ਜਦੋਂ ਉਹਨੇ ਫਿਰ ਵੀ ਨਾ ਉੱਠਣਾ ਤਾਂ ਅਕਸਰ ਕਹਿੰਦੇ ਹੁੰਦੇ ਸਨ, ਦੱਸਦੀ ਆਂ ਤੇਰੇ ਡੈਡੀ ਨੂੰ ਕਿਵੇਂ ਸੁੱਤੀ ਪਈ ਆ, ਉੱਠ ਕੇ ਕੰਮ ਹੀ ਕਰ ਲੈ ਕੋਈ। ਸਿੰਮੀ ਬਹਾਨੇ ਜਿਹੇ ਬਣਾਉਂਦੀ ਮੁਸ਼ਕਿਲ ਨਾਲ ਹੀ ਉੱਠਦੀ ਹੁੰਦੀ ਸੀ।
ਬਸ 5 ਮਿੰਟ ਰੁਕ ਜਾਓ, ਆਈ ਮੈਂ ਮੰਮੀ। ਅਜੇ ਤਾਂ ਰਾਤ ਆ, ਤੁਸੀਂ ਕਹਿੰਦੇ ਸੂਰਜ ਸਿਰ ਤੇ ਚੜ੍ਹ ਆ ਗਿਆ, ਮੇਰੇ ਸਿਰ ਤੇ ਤਾਂ ਕੁਝ ਵੀ ਨਹੀਂ ਆ। ਉਹ ਰੋਜ਼ ਇਹੀ ਗੱਲਾਂ ਕਰਦੀ ਸੀ। ਫਿਰ ਹਾਰ ਕੇ ਉਹਦੀ ਮੰਮੀ ਕਹਿੰਦੇ ਹੁੰਦੇ ਸੀ, ਚੱਲ ਰਹਿ ਸੁੱਤੀ, ਆਪੇ ਜਦੋਂ ਸਹੁਰੇ ਜਾ ਕੇ ਨਾ ਉੱਠੀ ਨਾ, ਤੇਰੀ ਸੱਸ ਤੇਰੀ ਗੁੱਤ ਪੱਟੂਗੀ। ਸਿੰਮੀ ਜ਼ੋਰ ਦੀ ਹੱਸ ਪੈਂਦੀ ਸੀ। ਸਿੰਮੀ ਨੂੰ ਆਪਦੀ ਮੰਮੀ ਦੀ ਬਹੁਤ ਯਾਦ ਆ ਰਹੀ ਸੀ। ਉਹਦਾ ਦਿਲ ਕਰਦਾ ਸੀ ਉੱਡ ਕੇ ਮੰਮੀ ਕੋਲ ਚਲੇ ਜਾਵੇ, ਪਰ ਇੰਨਾ ਸੌਖਾ ਨਹੀਂ ਸਹੁਰੇ ਘਰ ਤੋਂ ਪੇਕੇ ਜਾਣਾ। ਜਦੋਂ ਸਿੰਮੀ ਨੇ ਆਪਣੀਆਂ ਬਾਹਾਂ ਵਿੱਚ ਪਾਇਆ ਚੂੜਾ ਦੇਖਿਆ ਤਾਂ ਉਸ ਨੂੰ ਅਸਲੀਅਤ ਸਮਝ ਆ ਗਈ ਸੀ। ਉਹ ਬੁਝੇ ਜਿਹੇ ਮਨ ਨਾਲ ਉੱਠ ਕੇ ਵਾਸ਼ਰੂਮ ਜਾਣ ਲਈ ਉੱਠੀ ਹੀ ਸੀ, ਐਨੀ ਦੇਰ ਨੂੰ ਰਵਲੀਨ ਵੀ ਆ ਗਈ ਸੀ। ਆਉਂਦੇ ਹੀ ਸਿੰਮੀ ਨੂੰ ਜੱਫੀ ਪਾ ਕੇ ਮਿਲੀ। ਰਵਲੀਨ ਦੇ ਬੋਲਾਂ ਵਿੱਚ ਬਹੁਤ ਪਿਆਰ ਸੀ। ਕਿਵੇਂ ਆ ਮੇਰੀ ਭਾਬੂ, ਨੀਂਦ ਆ ਗਈ ਸੀ ਰਾਤ ਜਾਂ ਨਹੀਂ? ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਬਿਨਾਂ ਝਿਜਕ ਮੈਨੂੰ ਦੱਸਣਾ, ਉਸੇ ਟਾਈਮ ਹਾਜ਼ਰ ਹੋਵੇਗੀ। ਐਨੀ ਦੇਰ ਨੂੰ ਸੁਖਮਨ ਵੀ ਉੱਠ ਕੇ ਆ ਗਿਆ। ਰਵਲੀਨ ਨੇ ਮਜ਼ਾਕ ਜਿਹੇ ਨਾਲ ਕਿਹਾ, ਕਿਉਂ ਵੀ ਸੁਖਮਨ, ਅੱਜ ਸਵੇਰੇ ਉੱਠਿਆ ਫਿਰਦਾ? ਤੂੰ ਤੇ ਕਹਿੰਦਾ ਸੀ ਇੰਡੀਆ ਜਾ ਕੇ 12 ਵਜੇ ਜਾਗਿਆ ਕਰਨਾ। ਲੱਗਦਾ ਤੈਨੂੰ ਤੇਰੇ ਕਮਰੇ ਬਿਨਾਂ ਨੀਂਦ ਨਹੀਂ ਆਈ ਸੀ ਜਾਂ ਭਾਬੀ ਦੀ ਯਾਦ ਆ ਜਾਂਦੀ ਸੀ। ਸੁਖਮਨ ਨੇ ਰਵਲੀਨ ਨੂੰ ਘੁੱਟ ਕੇ ਜੱਫੀ ਪਾਈ ਤੇ ਕਿਵੇਂ ਗੱਲਾਂ ਆਉਂਦੀਆਂ ਨੂੰ, ਮਜ਼ਾਕ ਬਣਾਉਂਦੀ ਆ ਮੇਰਾ, ਮੇਰੀ ਵਾਈਫ ਸਾਹਮਣੇ ਭਰਾ ਦੇ ਨੰਬਰ ਬਣਾਉਂਦੀ ਆ ਲੋਕਾਂ ਦੀਆਂ ਭੈਣਾਂ। ਸੁਖਮਨ ਨੇ ਸਿੰਮੀ ਵੱਲ ਦੇਖਿਆ ਜੋ ਕਿ ਨੀਵੀਂ ਪਾਈ ਖੜੀ ਸੀ। ਗੁੱਡ ਮਾਰਨਿੰਗ ਮੈਡਮ ਜੀ, ਕਿਵੇਂ ਰਹੀ ਰਾਤ ਤੁਹਾਡੀ ਆਪਣੇ ਸਹੁਰਿਆਂ ਦੇ ਘਰ? ਕੋਈ ਤੰਗੀ ਤਾਂ ਨਹੀਂ ਹੋਈ? ਸੁਖਮਨ ਜਿਵੇਂ ਅੜ ਅੜ ਕੇ ਪੰਜਾਬੀ ਬੋਲਦਾ ਸੀ। ਸਿੰਮੀ ਨੂੰ ਹਾਸਾ ਵੀ ਆ ਰਿਹਾ ਸੀ, ਕਿਉਂਕਿ ਇਹੋ ਜਿਹੜੇ ਇੰਡੋ ਅਮਰੀਕਾ ਜਾਂ ਇੰਡੋ ਕੈਨੇਡੀਅਨ ਹੁੰਦੇ ਆ, ਇਹ ਪੰਜਾਬੀ ਬਹੁਤ ਰੁਕ ਰੁਕ ਬੋਲਦੇ, ਬਹੁਤ ਸੋਹਣੇ ਲੱਗਦੇ। ਸੁਖਮਨ 12 ਸਾਲ ਬਾਅਦ ਆਇਆ ਸੀ ਇੰਡੀਆ। ਅਮਰੀਕਾ ਰਹਿ ਕੇ ਉਹ ਪੂਰਾ ਅਮਰੀਕਨ ਹੀ ਬਣ ਗਿਆ ਸੀ। ਸੁਖਮਨ ਦੇ ਮੰਮੀ ਡੈਡੀ ਕਈ ਵਾਰ ਸੋਚਦੇ ਹੁੰਦੇ ਸੀ ਕਿ ਕਿਤੇ ਅਮਰੀਕਾ ਹੀ ਕਿਸੇ ਕੁੜੀ ਨਾਲ ਨਾ ਵਿਆਹ ਕਰ ਲਵੇ। ਇਸ ਲਈ ਹੀ ਉਹ ਸੁਖਮਨ ਨੂੰ ਇੰਡੀਆ ਲੈ ਕੇ ਆਏ ਸੀ ਤਾਂ ਕਿ ਉਹ ਕਿਸੇ ਇੰਡੀਅਨ ਕੁੜੀ ਨੂੰ ਪਸੰਦ ਕਰ ਸਕੇ ਤੇ ਸੁਖਮਨ ਦਾ ਵਿਆਹ ਇੰਡੀਆ ਕਰ ਸਕਣ। ਸੁਖਮਨ ਨੂੰ ਸਿੰਮੀ ਪਸੰਦ ਆ ਗਈ ਤੇ ਅੱਜ ਦੋਵੇਂ ਵਿਆਹ ਕਰਕੇ ਪਤੀ ਪਤਨੀ ਬਣ ਚੁੱਕੇ ਸਨ। ਸਿੰਮੀ ਪਹਿਲੀ ਨਜ਼ਰ ਵਿੱਚ ਹੀ ਸਭ ਨੂੰ ਪਸੰਦ ਆ ਗਈ ਸੀ। ਐਨੀ ਦੇਰ ਨੂੰ ਸੁਖਮਨ ਦੇ ਮੰਮੀ ਆ ਗਏ। ਸਿੰਮੀ ਨੇ ਉਹਨਾਂ ਦੇ ਪੈਰੀਂ ਹੱਥ ਲਾਇਆ। ਉਹਨਾਂ ਸਿੰਮੀ ਨੂੰ ਘੁੱਟ ਕੇ ਜੱਫੀ ਪਾ ਲਈ। ਜਿਉਂਦੀ ਰਹਿ ਮੇਰੀ ਧੀ, ਪਰ ਅੱਜ ਤੋਂ ਬਾਅਦ ਕਦੇ ਮੇਰੇ ਪੈਰੀਂ ਹੱਥ ਨਾ ਲਾਈਂ। ਮੈਂ ਤੈਨੂੰ ਨੂੰਹ ਬਣਾ ਕੇ ਨਹੀਂ, ਧੀ ਬਣਾ ਕੇ ਲੈ ਕੇ ਆਈ ਹਾਂ। ਸੁਖਮਨ ਕੋਲ ਖੜਾ ਸਭ ਦੇਖ ਰਿਹਾ ਸੀ। ਉਹ ਤੁਸੀਂ ਸਾਰਾ ਟੱਬਰ ਅੱਜ ਸਿੰਮੀ ਦੁਆਲੇ ਹੋਏ ਆ, ਮੈਨੂੰ ਵੀ ਕੋਈ ਦੇਖ ਲਵੋ, ਮੈਂ ਵੀ ਕੋਲ ਹੀ ਖੜਾ, ਮੈਨੂੰ ਕੋਈ ਦੇਖਦਾ ਵੀ ਨਹੀਂ ਆ। ਮੈਂ ਜਾਵਾਂ? ਫਿਰ ਸਾਰੇ ਹੀ ਹੱਸਣ ਲੱਗ ਪਏ। ਵਾਹ ਵੀ ਕਿੰਨੇ ਨਖਰੇ ਕਰਦਾ, ਇਹ ਵੀ ਤਾਂ ਤੇਰੀ ਹੀ ਪਸੰਦ ਆ। ਕਿਵੇਂ ਹੁਣ ਕਲਵਰ ਬਣਦਾ ਸਾਡੇ ਕੋਲ, ਦਿਲ 'ਚ ਤਾਂ ਖੁਸ਼ ਹੁੰਦਾ ਹੋਣਾ ਤੂੰ। ਇਹ ਕਹਿ ਕੇ ਸੁਖਮਨ ਦੇ ਮੰਮੀ ਨੇ ਸੁਖਮਨ ਤੇ ਸਿੰਮੀ ਦੋਵਾਂ ਨੂੰ ਜੱਫੀ ਵਿੱਚ ਲੈ ਲਿਆ। ਖੁਸ਼ ਰਹੋ ਮੇਰੇ ਬੱਚੇ, ਜ਼ਿੰਦਗੀ ਭਰ ਹੱਸਦੇ ਰਹੋ ਤੇ ਇਸ ਤਰ੍ਹਾਂ ਹੀ ਪਿਆਰੇ ਰਹੋ।
ਸਿੰਮੀ ਦੇ ਭਰਾ ਤਿਆਰ ਹੋ ਗਏ ਸਨ, ਉਹਨਾਂ ਨੇ ਵਾਪਸ ਜਾਣਾ ਸੀ। ਸਭ ਨੇ ਬਹੁਤ ਜ਼ੋਰ ਲਗਾਇਆ ਕਿ ਰੋਟੀ ਖਾ ਕੇ ਜਾਇਓ, ਪਰ ਉਹ ਚਾਹ ਪੀ ਕੇ ਹੀ ਚਲੇ ਗਏ। ਸਿੰਮੀ ਫੇਰ ਤੋਂ ਉਦਾਸ ਜਿਹੀ ਹੋ ਗਈ। ਰਵਲੀਨ ਨੇ ਸਿੰਮੀ ਨੂੰ ਸੰਭਾਲਿਆ। ਸਿੰਮੀ ਨਹਾਉਣ ਚਲੇ ਗਈ ਕਿਉਂਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਜਾਣਾ ਸੀ। ਸੁਖਮਨ, ਸਿੰਮੀ ਤੇ ਬਾਕੀ ਸਾਰਾ ਪਰਿਵਾਰ ਤਿਆਰ ਹੋ ਗਿਆ। ਸ਼ਰੀਕੇ ਦੀਆਂ ਜਨਾਨੀਆਂ ਵੀ ਆ ਗਈਆਂ। ਸਭ ਨੇ ਗੁਰੂ ਘਰ ਜਾਣਾ ਸੀ ਨਵੀਂ ਵਹੁਟੀ ਨੂੰ ਲੈ ਕੇ ਮੱਥਾ ਟੇਕਣ। ਸੁਖਮਨ ਤੇ ਸਿੰਮੀ ਅੱਗੇ ਅੱਗੇ ਤੇ ਬਾਕੀ ਸਾਰੇ ਉਹਨਾਂ ਦੇ ਪਿੱਛੇ ਪਿੱਛੇ ਤੁਰ ਕੇ ਗੁਰੂ ਘਰ ਗਏ। ਉੱਥੋਂ ਮੱਥਾ ਟੇਕ ਕੇ ਜਠੇਰਿਆਂ ਦੇ ਗਏ, ਜਿੱਥੇ ਛਿੱਟੀਆਂ ਖੇਡਣ ਦੀ ਰਸਮ ਹੋਈ। ਸਭ ਸਿੰਮੀ ਨੂੰ ਕਹਿ ਰਹੇ ਸਨ ਕਿ ਜ਼ੋਰ ਦੀ ਮਾਰ ਸੁਖਮਨ ਦੀ, ਪਰ ਉਹ ਵਿਚਾਰੀ ਹੌਲੀ ਜਿਹੀ ਮਾਰਦੀ ਸੀ। ਕਾਫੀ ਦੇਰ ਹਾਸਾ ਮਜ਼ਾਕ ਚੱਲਦਾ ਰਿਹਾ। ਨਵੀਂ ਵਿਆਹੀ ਜੋੜੀ ਦੇ ਨਾਲ ਨਾਲ ਸਭ ਖੁਸ਼ ਸਨ। ਸਿੰਮੀ ਦੇ ਮੰਮੀ ਦੇ ਤਾਂ ਧਰਤੀ ਪੈਰ ਨਹੀਂ ਲੱਗਦਾ ਸੀ। ਉਹਨਾਂ ਦੇ ਸ਼ਗਨ ਮਨਾਉਣ ਵਿੱਚ ਸੁਖਮਨ ਦੀ ਮੰਮੀ ਕੋਈ ਕਸਰ ਨਹੀਂ ਛੱਡਣ ਵਾਲੇ ਸਨ। ਸਾਰੇ ਖੁਸ਼ੀ-ਖੁਸ਼ੀ ਘਰ ਆ ਗਏ। ਘਰ ਆ ਕੇ ਕੰਗਣਾ ਖੇਡਣ ਦੀ ਰਸਮ ਕੀਤੀ ਗਈ। ਰਵਲੀਨ ਨੇ ਸਭ ਤਿਆਰੀ ਕੀਤੀ ਹੋਈ ਸੀ। ਇੱਕ ਪ੍ਰਾਂਤ ਵਿੱਚ ਕੱਚੀ ਲੱਸੀ ਪਾ ਕੇ ਰੱਖੀ ਗਈ, ਵਿੱਚ ਕੁਝ ਗੁਲਾਬ ਦੇ ਫੁੱਲ ਤੇ ਹੋਰ ਮਿਕਸ ਸੁੱਟਿਆ ਗਿਆ। ਦੋ ਪਾਰਟੀ ਬਣ ਗਈਆਂ ਸਨ। ਕੁਝ ਲੋਕ ਸਿੰਮੀ ਵੱਲ ਤੇ ਕੁਝ ਸੁਖਮਨ ਵੱਲ ਹੋ ਗਏ ਸਨ। ਰਵਲੀਨ ਨੇ ਆਪਣੀ ਮੁੰਦਰੀ ਪਾਣੀ ਵਿੱਚ 7 ਵਾਰ ਸੁੱਟੀ। ਸਿੰਮੀ ਹਰ ਵਾਰੀ ਜਿੱਤ ਜਾਂਦੀ ਸੀ। ਸੁਖਮਨ ਨੂੰ ਸਭ ਕਹਿੰਦੇ ਸਨ ਜਾਣ ਕੇ ਹਾਰਦਾ, ਪਰ ਐਂਡ ਵਿੱਚ ਸੁਖਮਨ ਜਿੱਤ ਗਿਆ। ਸਭ ਨੇ ਤਾੜੀਆਂ ਵਜਾਈਆਂ। ਇਸ ਤੋਂ ਬਾਅਦ ਸਭ ਨੇ ਚਾਹ ਪਾਣੀ ਪੀਤਾ ਤੇ ਸਭ ਆਪਣੇ ਆਪਣੇ ਘਰ ਚਲੇ ਗਏ। ਸਿੰਮੀ ਨੂੰ ਸ਼ਗਨ ਦੇ ਕੇ ਤਕਰੀਬਨ ਸਾਰੇ ਹੀ ਚਲੇ ਗਏ ਸਨ। ਸਿਰਫ ਰਵਲੀਨ ਤੇ ਰਵਲੀਨ ਦਾ ਹਸਬੈਂਡ ਤੇ ਬੱਚੇ ਤੇ ਸੁਖਮਨ ਦਾ ਪਰਿਵਾਰ ਹੀ ਘਰ ਰਹਿ ਗਿਆ ਸੀ। ਸਾਰਾ ਦਿਨ ਘਰ ਵਿੱਚ ਰੌਣਕ ਲੱਗੀ ਰਹੀ। ਕਦੇ ਕੋਈ ਢੋਲਕੀ ਲੈ ਕੇ ਨੱਚਣ ਆ ਜਾਂਦਾ ਸੀ, ਕਦੇ ਕੋਈ। ਇੱਕ ਟੋਲੀ ਜਾਂਦੀ ਸੀ ਤੇ ਦੂਜੀ ਆ ਜਾਂਦੀ ਸੀ। ਸੁਖਮਨ ਨੇ ਇਹ ਸਭ ਪਹਿਲੀ ਵਾਰੀ ਹੀ ਦੇਖਿਆ ਸੀ, ਨਹੀਂ ਤਾਂ ਲੋਕਾਂ ਦੀ YouTube ਤੇ ਪਾਈ ਵੀਡੀਓ ਹੀ ਦੇਖਦਾ ਸੀ ਕਦੇ ਨਾ ਕਦੇ। ਸੁਖਮਨ ਦੇ ਮੰਮੀ ਸਭ ਨੂੰ ਖੁਸ਼ ਕਰਕੇ ਭੇਜੇ। ਸਭ ਢੇਰ ਸਾਰੀਆਂ ਅਸੀਸਾਂ ਦੇ ਕੇ ਜਾਂਦੇ ਸੁਖਮਨ ਤੇ ਸਿੰਮੀ ਨੂੰ। ਵੈਸੇ ਇੱਕ ਗੱਲ ਹੋਰ ਸੀ, ਇਹ ਢੋਲਕੀ ਵਾਲੇ ਨੱਚਣ ਆਉਂਦੇ ਹਨ, ਕਮਾਲ ਦਾ ਨੱਚਦੀਆਂ ਉਹ ਔਰਤਾਂ। ਕਈ ਤਾਂ ਥਾਲੀ ਜਾਂ ਪਰਾਂਤ ਇੰਨੀ ਸੋਹਣੀ ਵਜਾਉਂਦੇ ਹਨ ਕਿ ਦੇਖ ਕੇ ਮਜ਼ਾ ਆ ਜਾਂਦਾ। ਖੂਬ ਧਮਾਲ ਮਚਾਉਂਦੇ ਹਨ। ਸਭ ਜਣੇ ਸੁਖਮਨ ਤੇ ਸਿੰਮੀ ਨੇ ਫੇਰਾ ਪਾਉਣ ਸਿੰਮੀ ਦੇ ਘਰ ਵੀ ਜਾਣਾ ਸੀ, ਇਸ ਲਈ ਸੁਖਮਨ ਦੇ ਮੰਮੀ ਨੇ ਉਹਨਾਂ ਨੂੰ ਜਾਣ ਲਈ ਕਿਹਾ। ਸੁਖਮਨ, ਸਿੰਮੀ ਤੇ ਜੰਗੀਰੋ ਮਾਸੀ ਹੁਣੀ ਸਿੰਮੀ ਕੇ ਪਿੰਡ ਨੂੰ ਚਲੇ ਗਏ। ਬਾਕੀ ਘਰ ਵਾਲਿਆਂ ਨੇ ਬਾਕੀ ਕੰਮ ਵੀ ਦੇਖਣੇ ਸਨ। ਸਿੰਮੀ ਬਹੁਤ ਖੁਸ਼ ਸੀ। ਦੂਜੇ ਹੀ ਦਿਨ ਉਹ ਆਪਣੇ ਘਰ ਮਿਲਣ ਚਲੇ ਗਏ ਸੀ। ਸੁਖਮਨ ਦੀ ਕਾਰ ਜਦੋਂ ਸਿੰਮੀ ਕੇ ਘਰ ਦੇ ਗੇਟ ਮੂਹਰੇ ਗਈ ਤਾਂ ਸੁਖਮਨ ਨੇ ਹਾਰਨ ਵਜਾਇਆ ਤਾਂ ਕਿਸੇ ਨੇ ਗੇਟ ਖੋਲ੍ਹਿਆ। ਲਾਗੀ ਨੇ ਆ ਕੇ ਤੇਲ ਚੋਇਆ। ਖੁਸ਼ੀ-ਖੁਸ਼ੀ ਸਭ ਸਿੰਮੀ ਤੇ ਸੁਖਮਨ ਨੂੰ ਮਿਲੇ। ਜਦੋਂ ਸਿੰਮੀ ਦੇ ਪਾਪਾ ਸਿੰਮੀ ਨੂੰ ਮਿਲੇ ਤਾਂ ਰੋਣ ਹੀ ਲੱਗ ਗਏ ਸੀ। ਸਿੰਮੀ ਦੇ ਮੰਮੀ ਕਹਿੰਦੇ, ਅਜੇ ਤਾਂ ਇੱਕ ਦਿਨ ਬਾਅਦ ਹੀ ਆ ਗਈ ਤੁਹਾਡੀ ਲਾਡਲੀ, ਇੰਨਾ ਉਦਾਸ ਹੋ ਗਏ ਤੁਸੀਂ, ਜਦੋਂ ਅਮਰੀਕਾ ਗਏ ਕਿੰਨੇ ਸਾਲ ਨਾ ਆਈ, ਫੇਰ ਕੀ ਕਰੋਗੇ? ਸਿੰਮੀ ਵੀ ਆਪਣੇ ਪਾਪਾ ਨੂੰ ਜੱਫੀ ਪਾ ਕੇ ਰੋਣ ਲੱਗ ਗਈ। ਪਾਪਾ ਤੁਸੀਂ ਉਦਾਸ ਨਾ ਹੋਵੋ, ਮੈਂ ਜਲਦੀ ਆ ਜਾਣਾ, ਤੁਸੀਂ ਐਵੇਂ ਨਾ ਮੰਮੀ ਦੀ ਗੱਲ ਨੂੰ ਦਿਲ ਤੇ ਲਗਾ ਲੈਣਾ।
ਸਿੰਮੀ ਦੀ ਮੰਮੀ ਨੇ ਆਪ ਸਿੰਮੀ ਦੀ ਪਸੰਦ ਦਾ ਖਾਣਾ ਬਣਾਇਆ ਸੀ। ਸਿੰਮੀ ਤੇ ਸੁਖਮਨ ਨੇ ਸਾਰਿਆਂ ਨਾਲ ਮਿਲ ਕੇ ਖਾਣਾ ਖਾਧਾ। ਸੁਖਮਨ ਦੇ ਮਿਲਣਸਾਰ ਸੁਭਾਅ ਨੂੰ ਦੇਖ ਕੇ ਸਾਰੇ ਬਹੁਤ ਖੁਸ਼ ਹੋਏ, ਕਿਉਂਕਿ ਸੁਖਮਨ ਬਾਹਰਲਿਆਂ ਵਾਂਗ ਜ਼ਿਆਦਾ ਫੂੰ ਫੂੰ ਨਹੀਂ ਕਰਦਾ ਸੀ। ਨਹੀਂ ਤਾਂ ਲੋਕੀ ਇੱਕ ਸਿਟੀ ਤੋਂ ਦੂਜੀ ਸਿਟੀ ਜਾਂਦੇ ਤਾਂ ਹਵਾ ਕਰਨ ਲੱਗ ਜਾਂਦੇ ਹਨ। ਸਿੰਮੀ ਦੇ ਭਰਾ ਗੁਰਜੀਤ ਦਾ ਵੀ ਫੋਨ ਆਇਆ, ਸਭ ਨੇ ਉਹਦੇ ਨਾਲ ਵੀ ਗੱਲ ਕੀਤੀ। ਗੁਰਜੀਤ ਨੇ ਸਿੰਮੀ ਨਾਲ ਕਿੰਨੀ ਦੇਰ ਗੱਲ ਕੀਤੀ, ਸਭ ਕੁਝ ਪੁੱਛਿਆ, ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਰਹੀ ਵਿਆਹ ਵਿੱਚ, ਜੇਕਰ ਕੁਝ ਹੈ ਤਾਂ ਦੱਸ ਦੇ। ਸਿੰਮੀ ਦੀਆਂ ਅੱਖਾਂ ਭਰ ਆਈਆਂ। ਵੀਰੇ, ਕਮੀ ਤਾਂ ਇੱਕ ਤੇਰੀ ਹੀ ਸੀ, ਬਾਕੀ ਸਭ ਤਾਂ ਪਾਪਾ ਨੇ ਜ਼ਰੂਰਤ ਤੋਂ ਜ਼ਿਆਦਾ ਹੀ ਕੀਤਾ ਆ। ਗੁਰਜੀਤ ਨੇ ਸਿੰਮੀ ਨੂੰ ਕਿਹਾ ਕਿ ਚੱਲ ਚੁੱਪ ਕਰ, ਬਹੁਤ ਜਲਦੀ ਆਉਣਾ ਮੈਂ ਵੀ, ਬਹੁਤ ਯਾਦ ਆਉਂਦੀ ਹੈ ਸਭ ਦੀ। ਤੂੰ ਹੁਣ ਚੁੱਪ ਕਰ ਜਾ, ਜੇਕਰ ਪਾਪਾ ਨੇ ਦੇਖ ਲਿਆ ਉਹ ਵੀ ਉਦਾਸ ਹੋ ਜਾਣਗੇ। ਦੋਵੇਂ ਭੈਣ ਭਰਾ ਕਿੰਨਾ ਟਾਈਮ ਏਦਾਂ ਹੀ ਗੱਲਾਂ ਕਰਦੇ ਰਹਿੰਦੇ, ਜੇਕਰ ਸਿੰਮੀ ਦੇ ਮੰਮੀ ਸਿੰਮੀ ਨੂੰ ਆਵਾਜ਼ ਨਾ ਮਾਰਦੇ। ਸਿੰਮੀ ਫੋਨ ਕੱਟ ਕੇ ਵਾਪਸ ਆ ਗਈ। ਥੋੜੀ ਦੇਰ ਸਭ ਨੇ ਗੱਲਾਂ ਕੀਤੀਆਂ ਤੇ ਫਿਰ ਸੁਖਮਨ ਨੇ ਕਿਹਾ, ਚਲੋ ਸਿੰਮੀ ਹੁਣ ਚੱਲਦੇ ਹਾਂ, ਨਹੀਂ ਤਾਂ ਜਾਂਦੇ ਜਾਂਦੇ ਹਨੇਰਾ ਹੋ ਜਾਵੇਗਾ, ਫਿਰ ਧੁੰਦ ਵਿੱਚ ਕੁਝ ਵੀ ਦਿਖਾਈ ਨਹੀਂ ਦੇਵੇਗਾ। ਸਿੰਮੀ ਦੇ ਮੰਮੀ ਨੇ ਵੀ ਉਹਨਾਂ ਨੂੰ ਜਾਣ ਲਈ ਕਿਹਾ। ਸਾਰੀ ਤਿਆਰੀ ਕਰ ਦਿੱਤੀ ਸੀ। ਜੰਗੀਰੋ ਮਾਸੀ ਨੇ ਹੁਣ ਉਹਨਾਂ ਦੇ ਨਾਲ ਨਹੀਂ ਜਾਣਾ ਸੀ। ਹੁਣ ਸਿੰਮੀ ਤੇ ਸੁਖਮਨ ਦੋਵੇਂ ਹੀ ਜਣੇ ਸਨ। ਸਿੰਮੀ ਜਦੋਂ ਜਾਣ ਲੱਗੀ ਤਾਂ ਸਿੰਮੀ ਦੇ ਪਾਪਾ ਕਿੰਨੀ ਵਾਰੀ ਸਿੰਮੀ ਨੂੰ ਮਿਲੇ। ਧਿਆਨ ਰੱਖੀ ਮੇਰਾ ਪੁੱਤ ਆਪਣਾ, ਸਾਡੀ ਫਿਕਰ ਨਾ ਕਰੀ, ਅਸੀਂ ਠੀਕ ਹਾਂ। ਸਿੰਮੀ ਤੇ ਸੁਖਮਨ ਸਭ ਨੂੰ ਮਿਲ ਕੇ ਗੱਡੀ ਵਿੱਚ ਬੈਠ ਕੇ ਆਪਣੇ ਘਰ ਨੂੰ ਚਲੇ ਗਏ। ਸਿੰਮੀ ਦੇ ਪਾਪਾ ਸਿੰਮੀ ਨੂੰ ਉਦੋਂ ਤੱਕ ਦੇਖਦੇ ਰਹੇ ਜਦੋਂ ਤੱਕ ਕਾਰ ਮੋੜ ਨਾ ਮੁੜ ਗਈ। ਅੱਧੇ ਘੰਟੇ ਵਿੱਚ ਸਿੰਮੀ ਤੇ ਸੁਖਮਨ ਆਪਣੇ ਘਰ ਆ ਗਏ। ਆ ਕੇ ਸਭ ਕੋਲ ਬੈਠ ਗਏ। ਸੁਖਮਨ ਦੀ ਮੰਮੀ ਨੇ ਸਿੰਮੀ ਕੋਲੋਂ ਉਸਦੇ ਮੰਮੀ ਡੈਡੀ ਦੀ ਰਾਜੀ ਖੁਸ਼ੀ ਪੁੱਛੀ। ਸਿੰਮੀ ਨੇ ਸਭ ਬਾਰੇ ਦੱਸਿਆ ਕਿ ਸਭ ਠੀਕ ਠਾਕ ਹਨ। ਕਾਫੀ ਸ਼ਾਮ ਹੋ ਚੁੱਕੀ ਸੀ। ਸਿੰਮੀ ਫਰੈਸ਼ ਹੋਣ ਲਈ ਜਦੋਂ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਰਵਲੀਨ ਨੇ ਉਸ ਨੂੰ ਉਹਦੇ ਕਮਰੇ ਵਿੱਚ ਜਾਣ ਨਾ ਦਿੱਤਾ। ਸਿੰਮੀ ਹੈਰਾਨ ਹੋ ਗਈ ਕਿ ਕੱਲ ਤਾਂ ਰਵਲੀਨ ਕਹਿੰਦੀ ਸੀ ਕਿ ਇਹ ਤੁਹਾਡਾ ਰੂਮ ਆ, ਫਿਰ ਅੱਜ ਕਿਉਂ ਉਸਨੇ ਕਮਰੇ ਵਿੱਚ ਜਾਣ ਤੋਂ ਰੋਕ ਰਹੀ ਆ? ਸੁਖਮਨ ਵੀ ਰਵਲੀਨ ਨੂੰ ਕਹਿੰਦਾ ਕਿ ਹੁਣ ਤਾਂ ਸਿੰਮੀ ਨੂੰ ਜਾਣ ਦੇ ਉਸਦੇ ਕਮਰੇ ਵਿੱਚ, ਰਾਧਾ ਮੈਨੂੰ ਬਾਹਰ ਕੱਢਿਆ ਰੂਮ ਵਿੱਚੋਂ, ਹੁਣ ਸਿੰਮੀ ਨੂੰ ਵੀ ਕੱਢ ਰਹੀ ਆ। ਮੋਟੋ, ਰਵਲੀਨ ਦੇ ਹਸਬੰਡ ਗੁਰਜੀਤ ਨੇ ਕਿਹਾ, ਨਹੀਂ ਸਾਲਾ ਸਾਹਿਬ, ਹੁਣ ਇਸ ਕਮਰੇ ਵਿੱਚ ਤੁਹਾਨੂੰ ਰਾਤ ਨੂੰ ਹੀ ਜਾਣ ਦਿੱਤਾ ਜਾਵੇਗਾ। ਓਨੀ ਦੇਰ ਤੁਸੀਂ ਉਹ ਦੂਜੇ ਕਮਰੇ ਵਿੱਚ ਆਓ, ਤੁਹਾਡਾ ਜ਼ਰੂਰਤ ਦਾ ਸਮਾਨ ਉੱਥੇ ਹੀ ਰੱਖ ਦਿੱਤਾ ਗਿਆ ਹੈ। ਰਵਲੀਨ ਨੇ ਵੀ ਗੁਰਜੋਤ ਦੀ ਹਾਂ ਵਿੱਚ ਹਾਂ ਮਿਲਾਈ। ਚਲੋ ਚਲੋ ਦੂਜੇ ਰੂਮ ਵਿੱਚ ਚਲੋ। ਸਿੰਮੀ ਦੂਜੇ ਕਮਰੇ ਵਿੱਚ ਆ ਕੇ ਬੈਠ ਗਈ। ਸੁਖਮਨ ਵੀ ਕੱਪੜੇ ਬਦਲਣ ਚਲੇ ਗਿਆ। ਥੋੜੀ ਦੇਰ ਦੂਜੇ ਕਮਰੇ ਵਿੱਚ ਬੈਠੇ ਟੀਵੀ ਦੇਖਦੇ ਰਹੇ। ਐਨੀ ਦੇਰ ਨੂੰ ਰਾਤ ਦੀ ਰੋਟੀ ਦਾ ਟਾਈਮ ਹੋ ਗਿਆ ਸੀ। ਰਵਲੀਨ ਨੇ ਸਭ ਨੂੰ ਰੋਟੀ ਲਈ ਬੁਲਾ ਲਿਆ ਸੀ ਕਿਉਂਕਿ ਕੰਮ ਵਾਲੀ ਨੇ ਰੋਟੀ ਬਣਾ ਦਿੱਤੀ ਸੀ।
ਘਰ ਵਿੱਚ ਸਿਰਫ ਸੁਖਮਨ ਤੇ ਰਵਲੀਨ ਦੀ ਫੈਮਿਲੀ ਹੀ ਸੀ, ਬਾਕੀ ਸਾਰੇ ਤਾਂ ਚਲੇ ਗਏ ਸਨ। ਰਵਲੀਨ ਨੇ ਸਭ ਨੂੰ ਡਿਨਰ ਸਰਵ ਕੀਤਾ ਤੇ ਆਪ ਹੀ ਖਾਣ ਲੱਗ ਗਈ। ਸਭ ਨੇ ਖਾਣਾ ਖਾਧਾ, ਥੋੜੀ ਦੇਰ ਗੱਲਾਂ ਕਰਦੇ ਰਹੇ। ਸੁਖਮਨ ਦੇ ਪਾਪਾ ਜਲਦੀ ਸੌਣ ਲਈ ਚਲੇ ਗਏ। ਰਵਲੀਨ ਤੇ ਮੰਮੀ ਨੇ ਬਾਕੀ ਕੰਮ ਦੇਖੇ। ਗੁਰਜੀਤ, ਸੁਖਮਨ, ਸਿੰਮੀ ਰਵਲੀਨ ਦੀ ਬੇਟੀ ਨਾਲ ਖੇਡਦੇ ਰਹੇ, ਜੋ ਕਦੇ ਸਿੰਮੀ ਕੋਲ, ਕਦੇ ਸੁਖਮਨ ਕੋਲ ਤੇ ਕਦੇ ਗੁਰਜੋਤ ਕੋਲ ਘੁੰਮੀ ਜਾ ਰਹੀ ਸੀ, ਕਿਉਂਕਿ ਉਹਨੇ ਅਜੇ ਤੁਰਨਾ ਸਟਾਰਟ ਹੀ ਕੀਤਾ ਸੀ, ਇਸ ਲਈ ਉਹਨੂੰ ਤੁਰਨ ਦਾ ਬਹੁਤ ਚਾਅ ਸੀ। ਸੁਖਮਨ ਉੱਠ ਕੇ ਉੱਪਰ ਵਾਲੇ ਕਮਰੇ ਵਿੱਚ ਚਲੇ ਗਿਆ। ਰਵਲੀਨ ਨੇ ਸਿੰਮੀ ਨੂੰ ਆਪਣੇ ਰੂਮ ਵਿੱਚ ਜਾਣ ਲਈ ਕਿਹਾ। ਰਵਲੀਨ ਵੀ ਸਿੰਮੀ ਦੇ ਮਗਰ ਹੀ ਆ ਗਈ। ਰਵਲੀਨ ਨੇ ਸਿੰਮੀ ਨੂੰ ਇੱਕ ਲਹਿੰਗਾ ਦਿੱਤਾ, ਇਸ ਨੂੰ ਪਹਿਨ ਲਵੋ ਭਾਬੀ ਜੀ। ਸਿੰਮੀ ਚਾਹੇ ਰਵਲੀਨ ਤੋਂ ਛੋਟੀ ਹੀ ਸੀ, ਫਿਰ ਵੀ ਰਵਲੀਨ ਸਿੰਮੀ ਨੂੰ ਭਾਬੀ ਕਹਿੰਦੀ ਸੀ। ਸਿੰਮੀ ਨੇ ਰਵਲੀਨ ਵੱਲੋਂ ਦਿੱਤਾ ਲਹਿੰਗਾ ਪਹਿਨ ਲਿਆ ਸੀ, ਜਿਸ ਵਿੱਚ ਉਹ ਬਹੁਤ ਸੋਹਣੀ ਲੱਗ ਰਹੀ ਸੀ। ਹਲਕੇ ਬਲੂ ਕਲਰ ਦਾ ਲਹਿੰਗਾ ਸੀ, ਕਿਉਂਕਿ ਸੁਖਮਨ ਨੂੰ ਬਲੂ ਕਲਰ ਬਹੁਤ ਪਸੰਦ ਸੀ। ਰਵਲੀਨ ਨੇ ਸਿੰਮੀ ਨੂੰ ਬਹੁਤ ਚੰਗੀ ਤਰ੍ਹਾਂ ਤਿਆਰ ਕੀਤਾ ਸੀ। ਬਹੁਤ ਸੋਹਣਾ ਮੇਕਅਪ ਕਰਕੇ ਉਹਦੇ ਲੰਬੇ ਵਾਲ ਖੁੱਲੇ ਛੱਡ ਦਿੱਤੇ ਸਨ। ਜਦੋਂ ਸਿੰਮੀ ਨੂੰ ਪੂਰੀ ਤਰ੍ਹਾਂ ਤਿਆਰ ਕਰ ਦਿੱਤਾ ਤਾਂ ਰਵਲੀਨ ਉਸ ਨੂੰ ਤੰਗ ਕਰਨ ਲੱਗੀ। ਵਾਹ, ਮੇਰੀ ਭਾਬੀ ਤਾਂ ਪੂਰਾ ਕਹਿਰ ਢਾ ਰਹੀ ਆ, ਅੱਜ ਨਹੀਂ ਬਚਦਾ ਮੇਰਾ ਭਰਾ। ਸਿੰਮੀ ਸ਼ਰਮਾ ਗਈ। ਸੋਚੀ ਸਿੰਮੀ ਨੇ ਜਦੋਂ ਆਪਣੇ ਆਪ ਨੂੰ ਦੇਖਿਆ, ਉਹ ਵੀ ਹੈਰਾਨ ਹੋ ਗਈ। ਬਿਲਕੁਲ ਅਲੱਗ ਲੱਗ ਰਹੀ ਸੀ ਸਿੰਮੀ। ਉਹਨੂੰ ਯਾਦ ਆਇਆ ਕਿ ਕਿਵੇਂ ਜਨਾਨੀਆਂ ਗੱਲਾਂ ਕਰਦੀਆਂ ਹੁੰਦੀਆਂ ਹਨ ਕਿ ਵਿਆਹ ਤੋਂ ਬਾਅਦ ਕੁੜੀ ਨੂੰ ਦੁੱਗਣਾ ਰੂਪ ਚੜ ਜਾਂਦਾ। ਸ਼ਾਇਦ ਸੱਚ ਹੀ ਕਹਿੰਦੇ ਨੇ ਲੋਕ। ਰਵਲੀਨ ਸਿੰਮੀ ਨੂੰ ਸੁਖਮਨ ਤੇ ਸਿੰਮੀ ਦੇ ਕਮਰੇ ਵਿੱਚ ਬਿਠਾਈ। ਕਮਰੇ ਦੀ ਡੈਕੋਰੇਸ਼ਨ ਇੰਨੀ ਵਧੀਆ ਕੀਤੀ ਹੋਈ ਸੀ, ਸਿੰਮੀ ਨੇ ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਦਾ ਕਮਰਾ ਨਹੀਂ ਦੇਖਿਆ ਸੀ। ਸੁਖਮਨ ਤੇ ਸਿੰਮੀ ਦੀਆਂ ਬਹੁਤ ਸਾਰੀਆਂ ਫੋਟੋ ਲਗਾ ਰੱਖੀਆਂ ਸਨ। ਰੈੱਡ ਕਲਰ ਦੇ ਗੁਬਾਰਿਆਂ ਨਾਲ ਹਾਰਟ ਬਣਾ ਕੇ ਸੁਖਮਨ ਤੇ ਸਿੰਮੀ ਦਾ ਨਾਮ ਲਿਖਿਆ ਸੀ। ਸਿੰਮੀ ਨੇ ਇਸ ਤਰ੍ਹਾਂ ਦਾ ਕਮਰਾ ਤਾਂ ਕਦੇ ਫਿਲਮਾਂ ਵਿੱਚ ਵੀ ਨਹੀਂ ਦੇਖਿਆ ਸੀ। ਸਿੰਮੀ ਬਹੁਤ ਖੁਸ਼ ਸੀ ਤੇ ਥੋੜਾ ਘਬਰਾਈ ਹੋਈ ਵੀ ਸੀ। ਅੱਜ ਤੋਂ ਉਸ ਦੇ ਨਵੇਂ ਜੀਵਨ ਦੀ ਸ਼ੁਰੂਆਤ ਹੋ ਰਹੀ ਸੀ, ਜਿਸ ਬਾਰੇ ਉਸ ਨੂੰ ਜ਼ਿਆਦਾ ਪਤਾ ਵੀ ਨਹੀਂ ਸੀ। ਰਵਲੀਨ ਨੇ ਸਿੰਮੀ ਨੂੰ ਬੈੱਡ ਤੇ ਬੈਠਣ ਲਈ ਕਿਹਾ। ਰਵਲੀਨ ਉਸ ਦੇ ਕੋਲ ਥੋੜੀ ਦੇਰ ਬੈਠੀ, ਕੁਝ ਦੇਰ ਗੱਲਾਂ ਕੀਤੀਆਂ ਤੇ ਫਿਰ ਇਹ ਕਹਿ ਕੇ ਬਾਹਰ ਚਲੀ ਗਈ ਕਿ ਮੈਂ ਸੁਖਮਨ ਨੂੰ ਭੇਜਦੀ ਹਾਂ, ਤੂੰ ਇੰਤਜ਼ਾਰ ਕਰ ਹੁਣ ਆਪਣੇ ਮਾਹੀ ਦਾ। ਇਹ ਕਹਿ ਕੇ ਰਵਲੀਨ ਨੇ ਸਿੰਮੀ ਨੂੰ ਜੱਫੀ ਪਾ ਲਈ ਤੇ ਹੱਸਦੀ ਹੱਸਦੀ ਕਮਰੇ ਤੋਂ ਬਾਹਰ ਚਲੀ ਗਈ। ਸਿੰਮੀ ਕਮਰੇ ਵਿੱਚ ਡਰੀ ਸਹਿਮੀ ਜਿਹੀ ਬੈਠੀ ਆਪਣੀਆਂ ਤੇ ਸੁਖਮਨ ਦੀਆਂ ਫੋਟੋਆਂ ਦੇਖ ਰਹੀ ਸੀ। ਕਿੰਨੇ ਸੋਹਣੇ ਲੱਗ ਰਹੇ ਸਨ ਦੋਵੇਂ। ਸਿੰਮੀ ਸੋਚਦੀ, ਸੁਖਮਨ ਉਸ ਤੋਂ ਜ਼ਿਆਦਾ ਸੋਹਣਾ। ਕਰਮਾਂ ਵਾਲੀ ਹੈ ਜੋ ਮੈਨੂੰ ਇੰਨਾ ਸੋਹਣਾ ਘਰ ਵਾਲਾ ਮਿਲਿਆ, ਇੰਨਾ ਵਧੀਆ ਪਰਿਵਾਰ ਆ, ਪਰ ਮੰਮੀ ਡੈਡੀ ਦਾ ਮੇਰੇ ਬਿਨਾਂ ਦਿਲ ਨਹੀਂ ਲੱਗਦਾ ਹੁਣ। ਉਹਦਾ ਦਿਲ ਭਰ ਆਇਆ। ਬਹੁਤ ਮੁਸ਼ਕਿਲ ਆ ਮਾਂ-ਬਾਪ ਤੋਂ ਦੂਰ ਰਹਿਣਾ। ਉਹਨੇ ਆਪਣੇ ਦਿਲ ਨੂੰ ਸਮਝਾਇਆ, ਉਦਾਸ ਨਹੀਂ ਹੋਣਾ। ਉਹ ਅਜੇ ਸੋਚਾਂ ਵਿੱਚੋਂ ਬਾਹਰ ਨਿਕਲੀ ਹੀ ਸੀ ਕਿ ਸੁਖਮਨ ਕਮਰੇ ਵਿੱਚ ਆ ਗਿਆ। ਸੁਖਮਨ ਨੇ ਜਿਵੇਂ ਹੀ ਦਰਵਾਜ਼ੇ ਨੂੰ ਲੌਕ ਲਗਾਇਆ, ਸਿੰਮੀ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਗਿਆ। ਉਹਨੂੰ ਲੱਗ ਰਿਹਾ ਸੀ ਜਿਵੇਂ ਪੂਰੇ ਕਮਰੇ ਵਿੱਚ ਸਿਰਫ ਉਹਦੀ ਹੀ ਧੜਕਣ ਦੀ ਆਵਾਜ਼ ਗੂੰਜ ਰਹੀ ਹੋਵੇ। ਸੁਖਮਨ ਵੀ ਸਿੰਮੀ ਦੀ ਹਾਲਤ ਸਮਝ ਗਿਆ ਸੀ। ਉਹ ਸਿੰਮੀ ਦੇ ਕੋਲ ਆ ਕੇ ਬੈਠ ਗਿਆ।
ਬਹੁਤ ਪਿਆਰ ਨਾਲ ਉਸ ਦਾ ਹੱਥ ਫੜਿਆ, ਉਸ ਦੇ ਚਿਹਰੇ ਵੱਲ ਦੇਖਿਆ। ਸਿਮੀ, ਬਹੁਤ ਸੋਹਣੀ ਆ ਤੂੰ ਤਾਂ ਸੱਚੀ। ਕਿਤੇ ਮੈਂ ਸੁਪਨਾ ਤਾਂ ਨਹੀਂ ਦੇਖ ਰਿਹਾ? ਅੱਜ ਤਾਂ ਤੂੰ ਕੱਲ੍ਹ ਨਾਲੋਂ ਵੀ ਸੋਹਣੀ ਲੱਗ ਰਹੀ ਆ। ਮੈਂ ਜ਼ਰੂਰ ਕੋਈ ਮੋਤੀ ਪੁੰਨ ਕੀਤੇ ਹੋਣੇ ਜੋ ਤੂੰ ਮੇਰੀ ਵਾਈਫ ਬਣੀ। Thank you so much. ਇਹ ਕਹਿ ਕੇ ਸੁਖਮਨ ਨੇ ਸਿਮੀ ਦੇ ਹੱਥ ਨੂੰ ਬਹੁਤ ਪਿਆਰ ਨਾਲ ਚੁੰਮਿਆ। ਸਿਮੀ ਨੂੰ ਵੀ ਸੁਖਮਨ ਦੀਆਂ ਅੱਖਾਂ ਵਿੱਚ ਆਪਣੇ ਲਈ ਇੰਨਾ ਪਿਆਰ ਦੇਖ ਕੇ ਆਪਣੇ ਆਪ ਤੇ ਇੱਕ ਮਾਣ ਜਿਹਾ ਮਹਿਸੂਸ ਹੋਇਆ। ਸੁਖਮਨ ਨੇ ਸਿਮੀ ਨੂੰ ਕਿਹਾ, ਜੋ ਮੈਂ ਤੈਨੂੰ ਡਾਇਰੀ ਦਿੱਤੀ ਸੀ ਤੂੰ ਲੈ ਕੇ ਆਈ ਜਾਂ ਨਹੀਂ? ਸਿਮੀ ਨੇ ਪਹਿਲਾਂ ਨਾ ਕੀਤੀ। ਜਦੋਂ ਸੁਖਮਨ ਦਾ ਮੂੰਹ ਥੋੜਾ ਉਦਾਸ ਜਿਹਾ ਹੋ ਗਿਆ ਤਾਂ ਸਿਮੀ ਨੇ ਉੱਠ ਕੇ ਅਟੈਚੀ ਵਿੱਚੋਂ ਡਾਇਰੀ ਕੱਢ ਕੇ ਸੁਖਮਨ ਨੂੰ ਫੜਾ ਦਿੱਤੀ। ਸੁਖਮਨ ਖੁਸ਼ ਹੋ ਗਿਆ। ਦੇਖ ਤਾਂ ਕੀ ਲਿਖਿਆ ਮੇਰੇ ਲਈ, ਮੈਂ ਤੈਨੂੰ ਕਿਹਾ ਸੀ ਕੁਝ ਨਾ ਕੁਝ ਲਿਖੀ ਜ਼ਰੂਰ। ਸਿਮੀ ਵੀ ਸੁਖਮਨ ਦੇ ਕੋਲ ਆ ਕੇ ਬੈਠ ਗਈ। ਸੁਖਮਨ ਪੜ੍ਹਨ ਲੱਗਿਆ। ਸਿਮੀ ਨੇ ਕਿੰਨਾ ਕੁਝ ਲਿਖਿਆ ਸੀ ਸੁਖਮਨ ਤੇ ਆਪਣੇ ਲਈ। ਤੇਰਾ ਮਿਲਣਾ ਤਾਂ ਰੱਬ ਵੱਲੋਂ ਤੈਅ ਸੀ, ਕਿਉਂਕਿ ਤੇਰਾ ਮੇਰੇ ਨਾਲ ਹੋਣਾ ਵਿਆਹ ਸੀ। ਜ਼ਿੰਦਗੀ 'ਚ ਕੋਈ ਐਸਾ ਪਲ ਨਾ ਹੋਵੇ ਜਦੋਂ ਤੇਰਾ ਮੂੰਹ ਮੇਰੇ ਵੱਲ ਨਾ ਹੋਵੇ। ਕਿੰਨੀ ਵਾਰੀ I love you so much ਹੀ ਲਿਖਿਆ। ਇੰਨਾ ਪੜ੍ਹ ਕੇ ਸੁਖਮਨ ਨੇ ਡਾਇਰੀ ਸਾਈਡ ਤੇ ਰੱਖ ਦਿੱਤੀ। ਸਿਮੀ ਦੇ ਮੋਢੇ ਉੱਪਰ ਆਪਣੀ ਬਾਂਹ ਘੁਮਾ ਕੇ ਉਹਨੂੰ ਆਪਣੇ ਵੱਲ ਖਿੱਚ ਲਿਆ। ਬਹੁਤ ਸੋਹਣਾ ਲਿਖਿਆ ਹੈ, ਵਾਅਦਾ ਕਰ ਇਹ ਸਭ ਹਮੇਸ਼ਾ ਲਿਖਦੀ ਰਹੇਂਗੀ ਮੇਰੇ ਲਈ। ਜਦੋਂ ਮੈਂ ਅਮਰੀਕਾ ਗਿਆ ਤੈਨੂੰ ਹੋਰ ਡਾਇਰੀ ਦੇ ਕੇ ਜਾਊਂ, ਇਹ ਤਾਂ ਮੈਂ ਨਾਲ ਲੈ ਜਾਣੀ ਆ। ਸਿਮੀ ਚੁੱਪਚਾਪ ਸੁਖਮਨ ਦੀਆਂ ਗੱਲਾਂ ਸੁਣ ਰਹੀ ਸੀ। ਐਨੀ ਦੇਰ ਨੂੰ ਸੁਖਮਨ ਨੂੰ ਯਾਦ ਆਇਆ, ਓਹੋ, ਅਜੇ ਤਾਂ ਤੈਨੂੰ ਗਿਫਟ ਵੀ ਦੇਣਾ। ਰੁਕ ਨੀ ਰਵਲੀਨ, ਸਵੇਰੇ ਫਿਰ ਮੇਰੀ ਕਲਾਸ ਲਗਾਓ ਕਿ ਮੈਨੂੰ ਕੁਝ ਵੀ ਯਾਦ ਨਹੀਂ ਰਹਿੰਦਾ। ਸੁਖਮਨ ਨੇ ਆਪਣੀ ਅਲਮਾਰੀ ਵਿੱਚੋਂ ਇੱਕ ਬਾਕਸ ਕੱਢਿਆ ਜਿਸ ਵਿੱਚ ਆਈਫੋਨ ਸੀ। ਇੱਕ ਰਿੰਗ ਸੁਖਮਨ ਨੇ ਸਿਮੀ ਦੀ ਉਂਗਲ ਵਿੱਚ ਪਾ ਦਿੱਤੀ। ਸੁਖਮਨ ਨੇ ਸਿਮੀ ਦੇ ਮੂੰਹ ਵੱਲ ਦੇਖਿਆ ਤਾਂ ਉਹ ਅੱਖਾਂ ਬੰਦ ਕਰਕੇ ਬੈਠੀ ਹੋਈ ਸੀ। ਸਿਮੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਸੀ। ਇਹ ਮਨ ਹੀ ਮਨ ਸੋਚਦੀ ਕਿ ਕਿੰਨੀ ਕਿਸਮਤ ਵਾਲੀ ਹਾਂ ਮੈਂ, ਜ਼ਰੂਰ ਕੋਈ ਚੰਗੇ ਕੰਮ ਕੀਤੇ ਹੋਣੇ ਹਨ। ਸੁਖਮਨ ਨੇ ਜਦੋਂ ਸਿਮੀ ਦੀਆਂ ਅੱਖਾਂ ਵਿੱਚ ਪਾਣੀ ਦੇਖਿਆ, ਉਸਨੇ ਸਿਮੀ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਭਰ ਲਿਆ। ਇਹ ਹੰਝੂ ਕਦੇ ਦੁਬਾਰਾ ਮੇਰੇ ਸਾਹਮਣੇ ਨਹੀਂ ਆਉਣੇ ਚਾਹੀਦੇ ਸਿਮੀ। ਉਹਦੀ ਗੱਲ ਵਿੱਚ ਪਿਆਰ ਵੀ ਸੀ ਤੇ ਝਿੜਕ ਵੀ। ਇਸੇ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਤੇ ਪਿਆਰ ਕਰਦੇ ਹੋਏ ਦੋਵੇਂ ਜਣੇ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਰ ਰਹੇ ਸਨ। ਬਹੁਤ ਸਾਰੇ ਵਾਅਦੇ ਸੀ ਇੱਕ ਦੂਜੇ ਨਾਲ, ਜ਼ਿੰਦਗੀ ਖੁਸ਼ੀਆਂ ਨਾਲ ਭਰਨ ਦੀਆਂ ਗੱਲਾਂ ਸਨ। ਇੱਕ ਦੂਜੇ ਦੇ ਪਿਆਰ 'ਚ ਖੋਇਆਂ ਨੂੰ ਪਤਾ ਨਹੀਂ ਕਦੋਂ ਨੀਂਦ ਆ ਗਈ। ਸਵੇਰੇ ਜਦੋਂ 7 ਵਜੇ ਸਿਮੀ ਦੇ ਫੋਨ ਦਾ ਅਲਾਰਮ ਵੱਜਿਆ ਤਾਂ ਸਿਮੀ ਦੀ ਅੱਖ ਖੁੱਲੀ, ਕਿਉਂਕਿ ਸਿਮੀ ਅਕਸਰ ਅਲਾਰਮ ਲਗਾ ਕੇ ਸੌਂਦੀ ਸੀ, ਨਹੀਂ ਤਾਂ ਦੇਰ ਨਾਲ ਉੱਠਣ ਕਰਕੇ ਉਹਦੀ ਮੰਮੀ ਗੁੱਸਾ ਹੁੰਦੇ ਸਨ। ਸਿਮੀ ਨੇ ਜਲਦੀ ਨਾਲ ਅਲਾਰਮ ਬੰਦ ਕੀਤਾ ਕਿਉਂਕਿ ਸੁਖਮਨ ਅਜੇ ਸੁੱਤਾ ਹੋਇਆ ਸੀ। ਸਿਮੀ ਕਿੰਨੀ ਦੇਰ ਸੁਖਮਨ ਨੂੰ ਦੇਖਦੀ ਰਹੀ। ਫਿਰ ਸਿਮੀ ਉੱਠ ਕੇ ਨਹਾਉਣ ਲਈ ਚਲੀ ਗਈ। ਇੱਕ ਨਵੇਂ ਦਿਨ ਦੇ ਨਾਲ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋ ਚੁੱਕੀ ਸੀ।
ਸੁਖਮਨ ਦੇਰ ਨਾਲ ਉੱਠਦਾ ਸੀ। ਪਹਿਲਾਂ ਵੀ ਸਿਮੀ ਦੇ ਮੰਮੀ ਨੇ ਤਾਂ ਸਿਮੀ ਨੂੰ ਕਹਿ ਕੇ ਭੇਜਿਆ ਸੀ, ਪੁੱਤ ਸਹੁਰਿਆਂ ਦੇ ਜਾ ਕੇ ਟਾਈਮ ਨਾਲ ਜਾਗ ਜਾਇਆ ਕਰੀ, ਨਹੀਂ ਤੇਰੀ ਸੱਸ ਮਿਹਣਾ ਦਿਆ ਕਰੂ ਵੀ ਮਾਂ ਨੇ ਕੁਝ ਸਮਝਾਇਆ ਨਹੀਂ ਆ। ਕਦੇ-ਕਦੇ ਮੈਂ ਸੋਚਦੀ ਹੁੰਨੀ ਆ ਕਿ ਇਹ ਗੱਲ ਕਿਉਂ ਹੁੰਦੀ, ਜੇਕਰ ਕੁੜੀ ਨੂੰ ਕੋਈ ਕੰਮ ਨਹੀਂ ਆਉਂਦਾ ਤਾਂ ਉਹਦੀ ਮਾਂ ਨੂੰ ਕਿਉਂ ਵਿੱਚ ਲੈ ਕੇ ਆਉਂਦੇ ਲੋਕ? ਮਾਂ ਨੇ ਨਹੀਂ ਸਿਖਾਇਆ। ਕਿਹੜੀ ਮਾਂ ਚਾਹੁੰਦੀ ਵੀ ਉਸਦੇ ਧੀ ਪੁੱਤ ਨੂੰ ਕੋਈ ਕੰਮ ਨਾ ਆਉਂਦਾ ਹੋਵੇ? ਸਿਮੀ ਨਹਾ ਕੇ ਆ ਗਈ। ਸੁਖਮਨ ਉਹਦੇ ਪੈਰਾਂ ਦੀ ਆਵਾਜ਼ ਨਾਲ ਉੱਠ ਗਿਆ ਸੀ। ਉਹ ਸਿਮੀ, ਕੀ ਆ ਯਾਰ, ਤੂੰ ਇੰਨੀ ਜਲਦੀ ਕਿਉਂ ਉੱਠ ਗਈ? ਤੂੰ ਕੋਈ ਡਿਊਟੀ ਜਾਣਾ ਆ? ਆਜਾ ਸੋ ਜਾ, ਐਵੇਂ ਸਵੇਰੇ ਸਵੇਰੇ ਭਟਕਦੀ ਫਿਰਦੀ ਆ। ਸੁਖਮਨ ਨੇ ਸਿਮੀ ਨੂੰ ਲੇਟੇ ਲੇਟੇ ਹੀ ਕਿਹਾ। ਸਿਮੀ ਨੇ ਕਿਹਾ, ਜਨਾਬ ਜੀ 8 ਵਜੇ ਚੱਲੇ ਆ, ਤੁਹਾਨੂੰ ਹੀ ਸਵੇਰ ਲੱਗ ਰਹੀ ਆ, ਚਲੋ ਉੱਠ ਕੇ ਫਰੈਸ਼ ਹੋ ਜਾਓ, ਫਿਰ ਬਾਹਰ ਚੱਲਦੇ ਆ ਮੰਮੀ ਜੀ ਉਹਨਾਂ ਕੋਲ, ਸਭ ਆਪਣਾ ਇੰਤਜ਼ਾਰ ਕਰਦੇ ਹੋਣੇ ਹਨ। ਸੁਖਮਨ ਨੇ ਕੰਬਲ ਹੋਰ ਕੁੱਟ ਕੇ ਲੈ ਲਿਆ। ਮੈਂ ਨਹੀਂ ਉੱਠਦਾ ਜੀ, ਮੈਂ ਤਾਂ ਸੌਵਾਂਗਾ, ਵੈਸੇ ਵੀ ਕਿਸੇ ਨੇ ਨਹੀਂ ਆਉਣਾ ਕਮਰੇ ਵਿੱਚ, ਤੂੰ ਹੀ ਆ ਕੇ ਸੋ ਜਾ ਤੇ ਗਰੀਬ ਨੂੰ ਵੀ ਸੌਣ ਦੇ। ਸਿਮੀ ਨੇ ਲਾਈਟ ਜਗਾ ਦਿੱਤੀ, ਜਿਸ ਕਰਕੇ ਸੁਖਮਨ ਨੂੰ ਵੀ ਉੱਠਣਾ ਪਿਆ। ਸਿਮੀ ਨੂੰ ਰਵਲੀਨ ਦੀ ਆਵਾਜ਼ ਸੁਣੀ ਬਾਹਰ ਤਾਂ ਰਵਲੀਨ ਕੋਲ ਚਲੇ ਗਈ। ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਸੁਖਮਨ ਦੀ ਮੰਮੀ ਨੇ ਸਭ ਨੂੰ ਚਾਹ ਦਿੱਤੀ। ਰਵਲੀਨ ਨੇ ਕਿਹਾ, ਲੱਗਦਾ ਭਾਬੀ ਕੁੰਭਕਰਨ ਉੱਠਿਆ ਨਹੀਂ ਆ। ਉਹ ਅਕਸਰ ਦੇਰ ਤੱਕ ਸੌਣ ਕਰਕੇ ਸੁਖਮਨ ਦਾ ਇਹੀ ਨਾਮ ਲੈਂਦੀ ਸੀ। ਸਿਮੀ ਹੱਸ ਪਈ, ਉੱਠ ਗਈ ਦੀਦੀ, ਬਸ ਆਉਂਦੇ ਹੀ ਹੋਣੇ। ਇੰਨੀ ਦੇਰ ਨੂੰ ਸੁਖਮਨ ਵੀ ਆ ਗਿਆ। ਹੋ ਗਈ ਤੂੰ ਸ਼ੁਰੂ ਸਵੇਰੇ ਸਵੇਰੇ, ਤੈਨੂੰ ਮੇਰੀ ਚੁਗਲੀ ਕੀਤੇ ਬਿਨਾਂ ਰੋਟੀ ਚਾਹ ਕੁਝ ਵੀ ਪਚਦਾ ਨਹੀਂ ਲੱਗਦਾ ਮੈਨੂੰ। ਮੇਰੀ ਘਰਵਾਲੀ ਦੀ ਸ਼ਰਮ ਕਰ ਲਓ, ਕੀ ਸੋਚੂ ਮੇਰੇ ਬਾਰੇ? ਇਹ ਕਹਿ ਕੇ ਸੁਖਮਨ ਸਿੰਮੀ ਵੱਲ ਦੇਖ ਕੇ ਹੱਸਣ ਲੱਗ ਗਿਆ। ਸਿੰਮੀ ਵੀ ਸ਼ਰਮਾ ਗਈ। ਰਵਲੀਨ ਨੇ ਕਿਹਾ, ਚੱਲ ਕੌਫੀ ਪੀ ਲਾ ਹੁਣ, ਜ਼ਿਆਦਾ ਨਖਰੇ ਨਾ ਕਰ, ਆਇਆ ਵੱਡਾ ਘਰਵਾਲੀ ਵਾਲਾ। ਸੁਖਮਨ ਦੇ ਰਵਲੀਨ ਦੀ ਇਸ ਤਰ੍ਹਾਂ ਦੀ ਨੋਕ-ਝੋਕ ਦੇਖ ਕੇ ਸਿੰਮੀ ਨੂੰ ਆਪਣੇ ਭਰਾ ਦੀ ਯਾਦ ਆ ਗਈ। ਉਹ ਵੀ ਤਾਂ ਇਸੇ ਤਰ੍ਹਾਂ ਹੀ ਕਰਦੇ ਹੁੰਦੇ ਸਨ, ਪਰ ਹੁਣ ਤਾਂ ਮਿਲਿਆਂ ਨੂੰ ਵੀ ਕਿੰਨਾ ਟਾਈਮ ਹੋ ਗਿਆ ਸੀ। ਰਵਲੀਨ ਨੇ ਦੇਖ ਲਿਆ ਸੀ ਸਿੰਮੀ ਨੂੰ ਕਿ ਉਹ ਉਦਾਸ ਆ। ਰਵਲੀਨ ਨੇ ਕਿਹਾ, ਚਲੋ ਜਲਦੀ ਚਾਹ ਪੀ ਕੇ ਵਿਹਲੇ ਹੋਵੋ, ਫਿਰ ਤੁਸੀਂ ਦੋਵੇਂ ਘੁੰਮਣ ਕਿੱਥੇ ਜਾਣਾ, ਕਿਉਂਕਿ 15 ਦਿਨ ਤਾਂ ਰਹਿ ਗਏ ਹਨ ਸਾਡੇ ਵਾਪਸ ਜਾਣ ਦੇ, 25 ਦਿਨ ਤਾਂ ਨਿਕਲ ਵੀ ਗਏ ਹਨ। ਇੱਕ ਦੋ ਦਿਨ ਵਿੱਚ ਹੀ ਚਲੇ ਜਾਓ, ਫਿਰ ਕਹੋਗੇ ਕਿਤੇ ਘੁੰਮਣ ਵੀ ਨਹੀਂ ਗਏ ਅਸੀਂ ਤਾਂ। ਸੁਖਮਨ ਨੇ ਕਿਹਾ, ਸਿੰਮੀ ਦੱਸੋ ਕਿੱਥੇ ਜਾਣਾ ਇਸਨੇ, ਮੈਂ ਤਾਂ ਉੱਥੇ ਹੀ ਲੈ ਜਾਊਂ। ਰਵਲੀਨ ਨੇ ਕਿਹਾ, ਤਾਂ ਸਿੰਮੀ ਕਿੱਥੇ ਜਾਣਾ? ਸਿੰਮੀ ਚੁੱਪ ਹੋ ਗਈ। ਫਿਰ ਸਿੰਮੀ ਨੇ ਕਿਹਾ, ਜਿੱਥੇ ਤੁਸੀਂ ਜਾਣਾ ਮੈਂ ਚਲੇ ਜਾਊਂ, ਮੈਨੂੰ ਪਤਾ ਨਹੀਂ ਹੈ ਇਸ ਬਾਰੇ ਵਿੱਚ, ਕਿਉਂਕਿ ਸਿੰਮੀ ਕਦੇ ਵੀ ਕਿਤੇ ਦੂਰ ਘੁੰਮਣ ਨਹੀਂ ਗਈ ਸੀ। ਸੁਖਮਨ ਨੇ ਕਿਹਾ, ਸ਼ਿਮਲੇ ਚੱਲਦੇ ਹਾਂ, ਬਹੁਤ ਵਧੀਆ ਹੈ ਸ਼ਿਮਲਾ, ਮੈਂ ਉੱਥੇ ਗਿਆ ਕਾਲਜ ਟਾਈਮ ਘੁੰਮਣ। ਕਿਉਂ ਸਿੰਮੀ, ਸਹੀ ਹੈ ਨਾ? ਸਿੰਮੀ ਨੇ ਵੀ ਹਾਂ ਵਿੱਚ ਸਿਰ ਹਿਲਾ ਦਿੱਤਾ। ਰਵਲੀਨ ਨੇ ਵੀ ਸ਼ਿਮਲੇ ਜਾਣ ਨੂੰ ਸਹੀ ਕਿਹਾ। 2 ਦਿਨ ਬਾਅਦ ਸੁਖਮਨ ਤੇ ਸਿੰਮੀ ਸ਼ਿਮਲੇ ਚਲੇ ਗਏ। ਸਿੰਮੀ ਬਹੁਤ ਖੁਸ਼ ਸੀ, ਪਹਿਲੀ ਵਾਰੀ ਉਹ ਕਿਤੇ ਪਹਾੜਾਂ ਤੇ ਜਾ ਰਹੀ ਸੀ। ਸੁਖਮਨ ਦੇ ਇੱਕ ਦੋਸਤ ਦੀ ਹੀ ਗੱਡੀ ਸੀ, ਇਸ ਲਈ ਸੁਖਮਨ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਰਾਜੂ ਅਕਸਰ ਸ਼ਿਮਲੇ ਜਾਂਦਾ ਰਹਿੰਦਾ ਸੀ, ਉੱਥੋਂ ਬਾਰੇ ਕਾਫੀ ਜਾਣਕਾਰੀ ਸੀ ਰਾਜੂ ਨੂੰ। ਪੂਰੇ ਰਾਸਤੇ ਸਿੰਮੀ ਤੇ ਸੁਖਮਨ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ।
ਸ਼ਿਮਲੇ ਦਾ ਮੌਸਮ ਬਹੁਤ ਜ਼ਿਆਦਾ ਠੰਡਾ ਸੀ, ਬਹੁਤ ਜ਼ਿਆਦਾ ਬਰਫ਼ ਪਈ ਹੋਈ ਸੀ। ਸਿੰਮੀ ਦੀਆਂ ਸੁਖਮਨ ਨੇ ਬਹੁਤ ਸਾਰੀਆਂ ਫੋਟੋਆਂ ਖਿੱਚੀਆਂ। ਰਾਜੂ ਨੇ ਸੁਖਮਨ ਤੇ ਸਿੰਮੀ ਦੀਆਂ ਫੋਟੋਆਂ ਵੀ ਖਿੱਚੀਆਂ। 5 ਦਿਨ ਸੁਖਮਨ ਤੇ ਸਿੰਮੀ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਇੱਕ ਦੂਜੇ ਦੇ ਪਿਆਰ ਵਿੱਚ ਮਸਤ ਉਹਨਾਂ ਦੋਵਾਂ ਨੂੰ ਪਤਾ ਹੀ ਨਾ ਲੱਗਿਆ ਕਿਵੇਂ 5 ਦਿਨ ਨਿਕਲ ਗਏ ਸਨ। ਉਹਨਾਂ ਨੇ ਸਭ ਲਈ ਕੁਝ ਨਾ ਕੁਝ ਖਰੀਦਿਆ ਤੇ ਵਾਪਸ ਆਉਣ ਦੀ ਤਿਆਰੀ ਕਰ ਲਈ। ਦਿਲ ਵਿੱਚ ਇੱਕ ਦੂਜੇ ਲਈ ਬਹੁਤ ਸਾਰਾ ਪਿਆਰ ਤੇ ਮਿੱਠੀਆਂ ਯਾਦਾਂ ਲੈ ਕੇ ਦੋਵੇਂ ਘਰ ਵਾਪਸ ਆ ਗਏ ਸਨ। ਸਫ਼ਰ ਦੀ ਥਕਾਵਟ ਸੀ, ਪਰ ਫਿਰ ਵੀ ਦੋਵਾਂ ਦੇ ਚਿਹਰੇ ਖਿੜੇ ਹੋਏ ਸਨ। ਦੂਜੇ ਦਿਨ ਸਿੰਮੀ ਦੇ ਮੰਮੀ ਡੈਡੀ ਤੇ ਬਾਕੀ ਰਿਸ਼ਤੇਦਾਰ ਮਿਲਣ ਵਾਸਤੇ ਆਏ। ਸੁਖਮਨ ਦੇ ਘਰ ਵਾਲਿਆਂ ਨੇ ਉਹਨਾਂ ਦੀ ਸੇਵਾ ਵਿੱਚ ਕੋਈ ਕਸਰ ਨਾ ਛੱਡੀ। ਜਾਂਦੇ ਜਾਂਦੇ ਸਿੰਮੀ ਦੇ ਮੰਮੀ ਹੁਣੀ ਸਿੰਮੀ ਨੂੰ ਵੀ ਨਾਲ ਹੀ ਲੈ ਗਏ, ਕਿਉਂਕਿ ਰਿਵਾਜ ਹੁੰਦਾ ਵਿਆਹ ਤੋਂ ਬਾਅਦ ਕੁੜੀ ਥੋੜੇ ਦਿਨ ਪੇਕੇ ਰਹਿਣ ਜਾਂਦੀ ਹੁੰਦੀ ਆ। ਸਿੰਮੀ ਪੇਕੇ ਘਰ ਜਾ ਕੇ ਬਹੁਤ ਖੁਸ਼ ਸੀ। ਉਹ ਆਪਣੇ ਸਹੁਰੇ ਘਰ ਦੀਆਂ ਬਹੁਤ ਸਿਫਤਾਂ ਕਰਦੀ ਸੀ। ਜਦੋਂ ਵੀ ਸਿੰਮੀ ਆਪਣੇ ਸਹੁਰੇ ਘਰ ਬਾਰੇ ਕੋਈ ਗੱਲ ਕਰਦੀ ਤਾਂ ਉਸਦੇ ਪਾਪਾ ਬਹੁਤ ਖੁਸ਼ ਹੁੰਦੇ ਕਿ ਜਿਹੋ ਜਿਹਾ ਘਰ ਪਰਿਵਾਰ ਲੱਭਦੇ ਸਨ, ਉਹ ਸਿੰਮੀ ਲਈ ਬਿਲਕੁਲ ਉਸੇ ਤਰ੍ਹਾਂ ਹੀ ਪਰਿਵਾਰ ਮਿਲਿਆ। ਬਹੁਤ ਮਿਲਣਸਾਰ ਬੰਦੇ ਸਨ। ਸੱਸ ਸਹੁਰਾ ਨਨਾਣ ਸਭ ਇੱਕ ਤੋਂ ਵੱਧ ਕੇ ਸਨ। ਜਿਵੇਂ ਸਭ ਨੇ ਸਿੰਮੀ ਨੂੰ ਹੱਥਾਂ ਤੇ ਹੀ ਚੁੱਕ ਲਿਆ ਸੀ। ਉਹ ਕਹਿੰਦੇ ਹੁੰਦੇ ਸੀ, ਕਾਸ਼ ਹਰ ਧੀ ਦੀ ਕਿਸਮਤ ਇੰਨੀ ਵਧੀਆ ਹੋਵੇ, ਫਿਰ ਕੋਈ ਮਾਂ-ਬਾਪ ਦੁਖੀ ਨਾ ਹੋਵੇ ਕਦੇ ਵੀ। ਸੁਖਮਨ ਸਿੰਮੀ ਨੂੰ ਦਿਨ ਵਿੱਚ ਕਈ ਵਾਰੀ ਫੋਨ ਕਰਦਾ, ਉਹਨੂੰ ਜਲਦੀ ਆਉਣ ਲਈ ਬੋਲਦਾ। ਸਿੰਮੀ ਹੱਸਦੀ ਕਿ ਇੱਕ ਦਿਨ ਲਈ ਤਾਂ ਗਈ ਹਾਂ, ਤੁਸੀਂ ਤਾਂ ਇਸ ਤਰ੍ਹਾਂ ਕਰਦੇ ਜਿਵੇਂ ਮੈਂ ਸਾਲ ਰਹਿਣ ਲਈ ਆਈ ਹਾਂ। ਜਨਾਬ ਜੀ, ਤੁਸੀਂ ਜਦੋਂ ਵਾਪਸ ਅਮਰੀਕਾ ਚਲੇ ਗਏ ਫਿਰ ਕਿਵੇਂ ਰਹੋਗੇ? ਅਜੇ ਤਾਂ ਇੱਕ ਦਿਨ ਕਰਨਾ ਹੀ ਮੁਸ਼ਕਿਲ ਲੱਗਦਾ ਤੁਹਾਨੂੰ। ਸੁਖਮਨ ਕਹਿੰਦਾ, ਕੋਈ ਨਾ, ਮੈਂ ਜਲਦੀ ਹੀ ਬੁਲਾ ਲੈਣਾ ਤੈਨੂੰ। ਦੇਖੀ ਸਹੀ ਕਿੰਨੀ ਜਲਦੀ ਅਮਰੀਕਾ ਜਾਂਦੀ ਤੂੰ। ਸਿਮਰਨ ਕੁਰੇ। ਸੁਖਮਨ ਅਕਸਰ ਸਿੰਮੀ ਨੂੰ ਤੰਗ ਕਰਨ ਲਈ ਉਸਦਾ ਪੂਰਾ ਨਾਮ ਲੈਂਦਾ ਹੁੰਦਾ ਸੀ, ਕਿਉਂਕਿ ਸਿੰਮੀ ਨੂੰ ਆਪਣਾ ਛੋਟਾ ਨਾਮ ਹੀ ਪਸੰਦ ਸੀ। ਤੀਜੇ ਦਿਨ ਸੁਖਮਨ ਤੇ ਸੁਖਮਨ ਦਾ ਪਰਿਵਾਰ ਸਿੰਮੀ ਨੂੰ ਵਾਪਸ ਲੈਣ ਆਏ। ਸਿੰਮੀ ਦੇ ਘਰ ਵਾਲੇ ਨੇ ਸਭ ਦਾ ਬਹੁਤ ਮਾਣ ਸਤਿਕਾਰ ਕੀਤਾ। ਸਭ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਇੱਕ ਦੂਜੇ ਨਾਲ। ਸਿੰਮੀ ਦੇ ਪਾਪਾ ਜਦੋਂ ਸਿੰਮੀ ਬਾਰੇ ਗੱਲ ਕਰਦੇ ਉਦੋਂ ਬਹੁਤ ਭਾਵੁਕ ਹੋ ਜਾਂਦੇ ਸੀ। ਸੁਖਮਨ ਦੇ ਪਾਪਾ ਉਹਨਾਂ ਨੂੰ ਕਹਿੰਦੇ, ਭਾਜੀ ਤੁਸੀਂ ਕਿਸੇ ਤਰ੍ਹਾਂ ਦਾ ਫਿਕਰ ਨਾ ਕਰਨਾ, ਜਿਹੋ ਜਿਹੀ ਤੁਹਾਡੀ ਧੀ ਆ ਸਿੰਮੀ, ਉਵੇਂ ਦੀ ਮੇਰੀ ਧੀ ਆ। ਅਸੀਂ ਫੁੱਲਾਂ ਵਾਂਗ ਰੱਖਣ ਦੀ ਕੋਸ਼ਿਸ਼ ਕਰਾਂਗੇ ਹਮੇਸ਼ਾ, ਜਿਸ ਦੀ ਖੁਸ਼ਬੂ ਨਾਲ ਦੋਵੇਂ ਘਰ ਮਹਿਕ ਜਾਣ। ਸਿੰਮੀ ਦੇ ਵਾਪਸ ਸੁਖਮਨ ਕੇ ਘਰ ਜਾਣ ਸਮੇਂ ਸਿੰਮੀ ਦੇ ਪਾਪਾ ਬਹੁਤ ਹੀ ਰੋਏ ਸਨ। ਸਿੰਮੀ ਵੀ ਬਹੁਤ ਰੋਈ ਸੀ। ਰਵਲੀਨ ਨੇ ਸਿੰਮੀ ਨੂੰ ਕਿਹਾ ਕਿ ਜਦੋਂ ਅਸੀਂ ਵਾਪਸ ਚਲੇ ਗਏ ਤੂੰ ਫੇਰ ਆਪਣੇ ਮੰਮੀ ਡੈਡੀ ਕੋਲ ਹੀ ਰਹਿਣਾ, ਇਸ ਲਈ ਰੋਣਾ, ਬਸ ਥੋੜੇ ਦਿਨ ਦੀ ਗੱਲ ਆ। ਸਿੰਮੀ ਸਭ ਨੂੰ ਮਿਲ ਕੇ ਥੋੜੀ ਉਦਾਸ ਤੇ ਥੋੜੀ ਖੁਸ਼ੀ ਜੀ ਆਪਣੇ ਸਹੁਰੇ ਘਰ ਵਾਪਸ ਆ ਗਈ ਸੀ। ਸਿੰਮੀ ਹੌਲੀ ਹੌਲੀ ਸਾਰੇ ਪਰਿਵਾਰ ਨਾਲ ਘੁਲ ਗਈ ਸੀ। ਸੁਖਮਨ ਦਾ ਸਾਰਾ ਪਰਿਵਾਰ ਹੀ ਬਹੁਤ ਵਧੀਆ ਸੀ, ਕੋਈ ਸ਼ੋਸ਼ੇਬਾਜ਼ੀ ਨਹੀਂ ਸੀ। ਸੁਖਮਨ ਦੇ ਮੰਮੀ ਡੈਡੀ ਤਾਂ ਸਿੰਮੀ ਨੂੰ ਰਵਲੀਨ ਦੀ ਤਰ੍ਹਾਂ ਹੀ ਸਮਝਦੇ ਸਨ। ਮੰਮੀ ਪੁੱਤ ਪੁੱਤ ਕਰਦੀ ਰਹਿੰਦੇ ਸਨ। ਸਿੰਮੀ ਵੀ ਉਹਨਾਂ ਦੀ ਹਰ ਗੱਲ ਦਾ ਬਹੁਤ ਪਿਆਰ ਨਾਲ ਜਵਾਬ ਦਿੰਦੀ। ਨੂੰਹ ਨੂੰ ਸਭ ਸਹੁਰੇ ਪਿਆਰ ਕਰਦੇ ਹੁੰਦੇ, ਬਸ ਨੂੰਹ ਦਾ ਵੀ ਥੋੜਾ ਫਰਜ਼ ਹੁੰਦਾ ਕਿ ਉਹ ਵੀ ਸਭ ਨਾਲ ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਕਰ ਦਿਓ ਜੀ।